13 ਜਨਵਰੀ ਨੂੰ ਲੋੜੀ ਦਾ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਅਤੇ ਲੋਕਾਂ ਵੱਲੋਂ ਪਤੰਗਬਾਜ਼ੀ ਕੀਤੀ ਜਾਂਦੀ ਹੈ। ਪਤੰਗਬਾਜ਼ੀ ਅੰਮ੍ਰਿਤਸਰ ਦੇ ਲੋਕਾਂ ਦਾ ਇੱਕ ਪੁਰਾਣਾ ਸ਼ੌਂਕ ਹੈ ਅਤੇ ਲੋੜੀ ਦੇ ਮੌਕੇ ਤੇ ਅੰਮ੍ਰਿਤਸਰ ਵਿੱਚ ਖੂਬ ਪਤੰਗਬਾਜ਼ੀ ਹੁੰਦੀ ਹੈ। ਅੰਮ੍ਰਿਤਸਰ ਵਿੱਚ ਬਣਿਆ ਪਤੰਗਾ ਅਤੇ ਗੁੱਡੀਆਂ ਸਾਰੇ ਭਾਰਤ ਵਿੱਚ ਮਸ਼ਹੂਰ ਹਨ। ਰੰਗ-ਬਰੰਗੀਆਂ ਪਤੰਗਾ ਬਾਜ਼ਾਰਾਂ ਦਾ ਸ਼ਿੰਗਾਰ ਬਣੀਆਂ ਹੋਈਆਂ ਹਨ ਜਿਨ੍ਹਾਂ ਨੂੰ ਖਰੀਦਣ ਲਈ ਲੋਕਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਬਾਜ਼ਾਰਾਂ ਵਿੱਚ ਹਰ ਪ੍ਰਕਾਰ ਦੀਆਂ ਛੋਟੀਆਂ ਵੱਡੀਆਂ ਅਲੱਗ-ਅਲੱਗ ਡਿਜ਼ਾਈਨਸ ਵਿੱਚ ਪਤੰਗਾ ਵਿਕ ਰਹੀਆਂ ਹਨ। ਐਸਮੋਕੇ ਸਾਡੀ ਫਾਸਟ ਵੀ ਨਿਊਜ਼ ਟੀਮ ਨਾਲ ਗੱਲ ਕਰਦਿਆਂ ਪਤੰਗਾਂ ਦੇ ਪ੍ਰਸਿੱਧ ਕਾਰੀਗਰ ਜਗਮੋਹਨ ਕਨੌਚੀਆ ਨੇ ਦੱਸਿਆ ਕਿ ਪਤੰਗਬਾਜ਼ੀ ਨੂੰ ਲੈ ਕੇ ਅੱਜ ਵੀ ਲੋਕਾਂ ਵਿੱਚ ਬਹੁਤ ਉਤਸ਼ਾਹ ਹੈ ਅਤੇ ਲੋਕ ਵੱਖ-ਵੱਖ ਡਿਜ਼ਾਈਨ ਦੀਆਂ ਪਤੰਗਾਂ ਦੀ ਖਰੀਦਦਾਰੀ ਕਰ ਰਹੇ ਹਨ। ਉਹਨਾਂ ਕਿਹਾ ਕਿ ਉਹਨਾਂ ਦੀ ਦੁਕਾਨ ਉੱਪਰ ਛੋਟੀ ਤੋਂ ਛੋਟੀ ਅਤੇ ਵੱਡੀ ਤੋਂ ਵੱਡੀ ਹਰ ਪ੍ਰਕਾਰ ਦੀ ਪਤੰਗ ਮਿਲੇਗੀ ਅਤੇ ਉਹ ਕਈ ਸਾਲਾਂ ਤੋਂ ਇਸ ਕਿੱਤੇ ਨਾਲ ਜੁੜੇ ਹੋਏ ਹਨ। ਇਸ ਦੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਚਾਈਨਾ ਡੋਰ ਦਾ ਪੂਰਨ ਬਾਇਕਾਟ ਕਰਕੇ ਦੇਸੀ ਡੋਰ ਦਾ ਹੀ ਇਸਤੇਮਾਲ ਕਰਨ ਪੂਰਾ ਜੁਦੰਦਾ ਆ ਸਾਡਾ ਜਿਹੜਾ ਪਤੰਗਾਂ ਦਾ ਕਾਰੋਬਾਰ ਖਤਮ ਹੋ ਗਿਆ ਅਸੀਂ ਪ੍ਰਸ਼ਾਸਨ ਦੇ ਜ਼ਿਲ੍ਹਾ ਪ੍ਰਸ਼ਾਸਨ ਦੇ ਡੀਸੀ ਸਾਹਿਬ ਦੇ ਬੜੇ ਧੰਨਵਾਦੀਆਂ ਜਿਨ੍ਹਾਂ ਨੇ ਇੰਨੀ ਸ਼ਕਤੀ ਲਗਾ ਕੇ ਗੱਟੂ ਨੂੰ ਕੰਟਰੋਲ ਕੀਤਾ ਇੱਥੇ ਪਾਬੰਦੀ ਲਗਾਈ ਹੈ ਅਸੀਂ ਚਾਹੁੰਦੇ ਹਾਂ ਕਿ ਜੇਕਰ ਗੱਟੂ ਤੇ ਪੂਰੀ ਪਾਬੰਦੀ ਲਾ ਕੇ ਖਤਮ ਹੋ ਜੇ ਤੇ ਸਾਡਾ ਜਿਹੜਾ ਪਤੰਗਾਂ ਦਾ ਕਾਰੋਬਾਰ ਉਹ ਦੁਬਾਰਾ ਤੋਂ ਫੇਰ ਸ਼ੁਰੂ ਹੋ ਸਕੇਗਾ ਸਾਡੇ ਜਿੰਨੇ ਵੀ ਕਾਰੀਗਰ ਹੈਗੇ ਨੇ ਉਹ ਹੀ ਉਾਸ ਲੈ ਕੇ ਬੈਠੇ ਨੇ ਕਿ ਪ੍ਰਸ਼ਾਸਨ ਗੱਟੂ ਤੇ ਅੱਛੀ ਤਰ੍ਹਾਂ ਪਾਬੰਦੀ ਲਗਾਏਗਾ ਬੰਦ ਕਰੇਗਾ ਤੇ ਸਾਡੀ ਜਿਹੜੀ ਧਾਗੇ ਦੀ ਡੋਰ ਇਹ ਬੜੀ ਅੱਛੀ ਤਰ੍ਹਾਂ ਵਿਕੇਗੀ ਪਿਛਲੇ ਸਾਲ ਹੀ ਪ੍ਰਸ਼ਾਸਨ ਨੇ ਸਖਤੀ ਕੀਤੀ ਸੀ ਤੇ ਸਾਡੇ ਜਿਹੜੀ ਧਾਗੇ ਦੀ ਡੋਰ ਦੀ ਬਹੁਤ ਵਿਕਰੀ ਹੋਈ ਸੀਗੀ ਤੇ ਅੱਜ ਫਿਰ ਅਸੀਂ ਧਾਗੇ ਦੀ ਡੋਰ ਜਿਹੜੀ 12 ਧਾਰ ਹੈ 16 ਧਾਰ ਧਾਰ ਉਹ ਅਸੀਂ ਲਵਾਈ ਹੋਈ ਹੈ ਜਿਹੜੀ ਕਿ ਗੱਟੂ ਨੂੰ ਮੰਗ ਗੱਟੂ ਦੀ ਕਾਟ ਕੱਟਦੀ ਹੈ ਤੇ ਅਸੀਂ ਇਹ ਲੋਕਾਂ ਨੂੰ ਕਿ ਮੈਂ ਬੇਨਤੀ ਕਰਦਾ ਸਾਰੇ ਛੋਟੇ-ਛੋਟੇ ਜਿਹੜੇ ਬੱਚੇ ਪਤੰਗ ਉਡਾਉਂਦੇ ਨੇ ਉਹਨਾਂ ਪੇਰੈਂਟਸ ਅੱਗੇ ਮੈਂ ਬੇਨਤੀ ਕਰਦਾ ਕਿ ਬੱਚਿਆਂ ਨੂੰ ਚਾਈਨੀ ਡੋਰ ਬਿਲਕੁਲ ਨਾ ਖਰੀਦ ਕੇ ਦਿਓ ਉਹਨਾਂ ਵਾਸਤੇ ਚਾਈਨੀ ਕੱਟਣ ਵਾਸਤੇ ਜਿਹੜੀ ਧਾਗੇ ਦੀ ਡੋਰ ਆਈ ਹੈ ਉਹ ਬੱਚਿਆਂ ਨੂੰ ਲੈ ਕੇ ਦੋ ਇਸ ਵਿੱਚ ਕਿਸੇ ਦਾ ਨੁਕਸਾਨ ਨਾ ਹੋਵੇ ਜਿਹੜੀ ਚਾਈਨਾ ਡੋਰ ਹੈਗੀ ਆ ਇਹਨੇ ਸਾਡੇ ਇਨਸਾਨਾਂ ਦਾ ਤੇ ਪੰਛੀਆਂ ਦਾ ਬਹੁਤ ਬੁਰਾ ਹਾਲ ਕੀਤਾ ਕਈ ਇਨਸਾਨ ਮਰ ਗਏ ਨੇ ਕਈ ਜ਼ਖਮੀ ਹੋ ਗਏ ਨੇ ਜੇਕਰ ਇਹਦੇ ਤੋਂ ਪੂਰੀ ਪਬੰਦੀ ਲੱਗ ਜੇਗੀ ਤਾਂ ਸਾਨੂੰ ਇਹਨਾਂ ਡੋਟੂ ਤੋਂ ਨਜਾਤ ਮਿਲੇਗੀ ਅੰਮ੍ਰਿਤਸਰ ਦੀ ਪਤੰਗਬਾਜੀ ਤੇ ਅੰਮ੍ਰਿਤਸਰ ਦੇ ਵਿੱਚ ਬਣੀਆਂ ਪਤੰਗਾਂ ਵਿਸ਼ਵ ਦੇ ਵਿੱਚ ਮਸ਼ਹੂਰ ਨੇ 13 ਜਨਵਰੀ ਨੂੰ ਲੋਹੜੀ ਦਾ ਤਿਹਾਰ ਪੂਰੇ ਵਿਸ਼ਵ ਭਰ ਵਿੱਚ ਬੜੀ ਤੂਮਤਾ ਮਨ ਨਾਲ ਮਨਾਇਆ ਜਾਏਗਾ ਜਿਸ ਨੂੰ ਲੈ ਕੇ ਬਜ਼ਾਰਾਂ ਦੇ ਵਿੱਚ ਦੁਕਾਨਾਂ ਸਜੀਆਂ ਹੋਈਆਂ ਨੇ ਤੇ ਰੰਗ-ਬਰੰਗੀਆਂ ਜੜੀਆਂ ਪਤੰਗਾਂ ਨੇ ਉਹ ਬਜ਼ਾਰਾਂ ਦਾ ਸ਼ਿੰਗਾਰ ਬਣੀਆਂ ਨੇ ਕਾਰੀਗਰ ਜਗਮੋਹਨ ਕਨੋਜੀਆ ਵੱਲੋਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਇਸ ਲੋਹੜੀ ਦੇ ਵਿੱਚ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ ਤਾਂ ਜੋ ਵਾਤਾਵਰਣ ਪਸ਼ੂ ਪੰਛੀ ਤੇ ਇਨਸਾਨਾਂ ਨੂੰ ਬਚਾਇਆ ਜਾ ਸਕੇ ਅੰਮ੍ਰਿਤਸਰ ਤੋਂ ਵਿਜੇ ਕੁਮਾਰ ਫਾਸਟ న్యూਸ